ਜੰਡਿਆਲਾ ਗੁਰੂ ਦੇ ਪਿੰਡ ਬੰਡਾਲਾ ਵਿੱਚ ਸ੍ਰੀ ਗੁਰੂ ਅਰਜਨ ਦੇਵ ਡੇ ਬੋਰਡਿੰਗ ਸਕੂਲ ਵਿੱਚ ਬਾਈਵਾਂ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਦਾ ਥੀਮ ਇਨਵਾਇਰਨਮੈਂਟ ਅਤੇ ਅਰਮਾਨ ਰੱਖਿਆ ਗਿਆ, ਜਿਸ ਵਿੱਚ ਬੱਚਿਆਂ ਵੱਲੋਂ ਪੰਜਾਬ ਦੀ ਪੁਰਾਣੀ ਵਿਰਾਸਤ ਨੂੰ ਦਰਸਾਉਂਦਿਆਂ ਹੋਇਆ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਉੱਥੇ ਪੰਜਾਬ ਦੀ ਵਿਰਾਸਤ ਨੂੰ ਦਰਸਾਉਂਦੇ ਹੋਏ ਵੱਖੋ-ਵੱਖ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਪ੍ਰੋਗਰਾਮ ਵਿੱਚ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਦੇ ਬੱਚਿਆਂ ਦੇ ਮਾਪਿਓ ਨੇ ਵੀ ਹਿੱਸਾ ਲਿਆ। ਇਸ ਪ੍ਰੋਗਰਾਮ ਵਿੱਚ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪੰਜਾਬ ਦੀ ਪੁਰਾਣੀ ਵਿਰਾਸਤ ਨੂੰ ਦਰਸਾਉਂਦੇ ਹੋਏ ਅਤੇ ਇਨਵਾਇਰਨਮੈਂਟ ਅਤੇ ਅਰਮਾਨ ਥੀਮ ਤੇ ਵੱਖ-ਵੱਖ ਪ੍ਰੋਗਰਾਮ ਪੇਸ਼ ਕੀਤੇ ਗਏ।
ਸਕੂਲ ਦੇ ਵਿੱਚ ਜਿਹੜਾ ਸਾਲਾਨਾ ਪ੍ਰੋਗਰਾਮ ਕਰਾਇਆ ਗਿਆ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਅੱਜ ਸ਼੍ਰੀ ਗੁਰੂ ਅਰਜਨ ਦੇਵ ਡੇ ਬੋਰਡਿੰਗ ਸਕੂਲ ਵਿੱਚ ਬਾਈਵਾਂ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਕਿ ਮੈਡਮ ਸਹਿੰਦਰ ਕੌਰ ਜੀ ਨੇ ਸਾਡੇ ਸਕੂਲ ਵਿੱਚ ਮੁੱਖ ਮਹਿਮਾਨ ਵੱਲੋਂ ਸ਼ਿਰਕਤ ਕੀਤੀ। ਇਹਨਾਂ ਦਾ ਅਸੀਂ ਇੱਥੇ ਆਉਣ 'ਤੇ ਬਹੁਤ ਬਹੁਤ ਜੀ ਆਇਆਂ ਕਰਦੇ ਹਾਂ ਅਤੇ ਧੰਨਵਾਦ ਕਰਦੇ ਹਾਂ ਕਿ ਇਹਨਾਂ ਆਪਣੇ ਰੁਝੇਵਿਆਂ 'ਚੋਂ ਸਾਡੇ ਸਕੂਲ ਲਈ ਟਾਈਮ ਕੱਢਿਆ। ਸੋ ਅਸੀਂ ਆਪਣੇ ਸਕੂਲ ਬਾਰੇ ਗੱਲ ਕਰੀਏ ਤਾਂ ਸਾਡੇ ਸਕੂਲ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ, ਮਿਊਜ਼ਿਕ, ਇੰਗਲਿਸ਼ ਲੈਬ ਸਾਰਾ ਕੁਛ ਪ੍ਰੋਵਾਈਡ ਕੀਤਾ ਜਾਂਦਾ ਹੈ ਬੱਚਿਆਂ ਨੂੰ। ਔਰ ਅੱਜ ਦਾ ਜਿਹੜਾ ਸਾਡਾ ਸਮਾਰੋਹ ਸੀ, ਇਹ ਥੀਮ ਬੇਸ ਸੀ। ਇਸ ਵਿੱਚ ਦੋ ਥੀਮ ਨੂੰ ਲੈ ਕੇ ਸਾਰਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਪਹਿਲਾ ਥੀਮ, ਜਿਸ ਤਰ੍ਹਾਂ ਕਿ ਅੱਜ ਸਮੇਂ ਦੀ ਲੋੜ ਹੈ, ਮੰਗ ਹੈ, ਇਨਵਾਇਰਮੈਂਟ ਸੀ, ਕਿ ਅਸੀਂ ਭੁਲੇਖੇ ਨਾਲ ਹੀ ਬੇਪਰਵਾਹ ਹੋ ਕੇ ਇਨਵਾਇਰਮੈਂਟ ਗੰਦਾ ਕਰ ਰਹੇ ਹਾਂ, ਪਰ ਸਾਨੂੰ ਬਹੁਤ ਲੋੜ ਹੈ ਕੁਦਰਤ ਨੂੰ ਬਚਾਉਣ ਦੀ। ਔਰ ਦੂਸਰਾ ਥੀਮ ਸੀ ਅਰਮਾਨ ਥੀਮ, ਕਿ ਆਪਾਂ ਕਿਸੇ ਵੇਲੇ ਭੁਲੇਖੇ 'ਚ ਹੀ ਆਪਣੇ ਅਰਮਾਨ ਆਪਣੇ ਬੱਚਿਆਂ 'ਤੇ ਥੋਪਦੇ ਹਾਂ, ਜਿਸ ਦਾ ਕਿ ਰਿਜ਼ਲਟ ਠੀਕ ਨਹੀਂ ਹੁੰਦਾ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਰਬਪੱਖੀ ਵਿਕਾਸ ਵੱਲ ਲੈ ਕੇ ਚੱਲੀਏ। ਜੇ ਕੋਈ ਸਾਡੇ ਸਕੂਲ 'ਚ ਆਉਂਦਾ ਤਾਂ ਉਹ ਬੱਚਾ ਸੰਪੂਰਨ ਹੋ ਕੇ ਨਿਕਲੇ। ਸੋ ਆਸ ਕਰਦੇ ਹਾਂ ਕਿ ਜਿੰਨੇ ਵੀ ਬੱਚੇ ਇੱਥੇ ਪੜ੍ਹਦੇ ਆ, ਪਰਮਾਤਮਾ ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਉਹ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰਨ। ਧੰਨਵਾਦ।
ਹਾਂਜੀ ਸਰ, ਅੱਜ ਜਿਹੜਾ ਸਾਲਾਨਾ ਫੰਕਸ਼ਨ ਮਨਾਇਆ ਗਿਆ, ਕਿੰਨਵਾਂ ਤੇ ਮਨਾਇਆ ਗਿਆ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅ, ਸਭ ਤੋਂ ਪਹਿਲਾਂ ਮੈਂ ਇਸ ਟੀ ਵੀ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਸੁਣਨ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਕੂਲ ਗੁਰੂ ਅਰਜਨ ਦੇਵ ਡੇ ਬੋਰਡਿੰਗ ਸਕੂਲ ਨਵਾਂ ਪਿੰਡ ਬੰਡਾਲਾ ਦਾ ਬਾਈਵਾਂ ਸਾਲਾਨਾ ਫੰਕਸ਼ਨ ਹੈ। ਹਰ ਸਾਲ ਦੀ ਤਰ੍ਹਾਂ ਇਹ ਮਨਾਇਆ ਜਾਂਦਾ। ਅੱਜ ਦੇ ਇਸ ਫੰਕਸ਼ਨ ਦਾ ਜਿਹੜਾ ਥੀਮ ਸੀਗਾ, ਉਹ ਹੈਗਾ ਸੀਗਾ ਸਾਡੇ ਇਨਵਾਇਰਮੈਂਟ ਦਾ ਅਤੇ ਸਾਡੀਆਂ ਨੈਤਿਕ ਕਦਰਾਂ ਕੀਮਤਾਂ 'ਤੇ ਆਧਾਰਿਤ ਜਿਹੜਾ ਉਹ ਇਹ ਫੰਕਸ਼ਨ ਦਾ ਥੀਮ ਸੀਗਾ ਸਾਡਾ ਜੀ।
ਬੱਚਿਆਂ ਨੂੰ ਕੀ ਮੈਸੇਜ ਮਿਲੇ?
ਬੱਚਿਆਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਸਾਡੇ ਦੇ ਵਿੱਚ ਇੱਕ ਇਨਸਾਨੀਅਤ ਦਾ ਇਨਸਾਨੀਅਤ ਦਾ ਜਜ਼ਬਾ ਹੋਣਾ ਜ਼ਰੂਰੀ ਹੈ, ਜੋ ਕਿ ਸਾਡਾ ਪਹਿਲਾ ਅਤੇ ਅਖੀਰਲਾ ਜੋ ਸਾਡਾ ਮੋਟਿਵ ਹੁੰਦਾ ਹੈ ਕਿ ਪੜ੍ਹਾਈ ਜਾਂ ਪੜ੍ਹਾਈ ਤੋਂ ਬਾਅਦ ਕਰਨ ਵਾਲੀ ਤਰੱਕੀ ਜਿਹੜੀ ਆ, ਉਹ ਇਸ ਸਾਰੇ ਤੋਂ ਬਾਅਦ 'ਚ ਹੈ। ਸਭ ਤੋਂ ਪਹਿਲਾਂ ਸਾਨੂੰ ਵਿੱਚ ਇਨਸਾਨ ਅਤੇ ਇਨਸਾਨੀਅਤ ਦਾ ਜਜ਼ਬਾ ਹੋਣਾ ਜ਼ਰੂਰੀ ਹੈ।
ਇਹਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਮੋਬਾਈਲ ਨੂੰ ਲੈ ਕੇ ਦਿੱਤਾ ਗਿਆ, ਬੱਚਿਆਂ ਨੂੰ ਮੈਸੇਜ ਦਿੱਤਾ ਮੋਬਾਈਲ ਤੋਂ ਥੋੜ੍ਹਾ ਦੂਰ ਰਹੋ।
ਜੀ ਹਾਂ, ਇਸ ਦਾ ਮਤਲਬ ਇਹ ਆ ਕਿ ਅੱਜ ਜੋ ਸਾਡਾ ਬਿਜਲਈ ਮਾਧਿਅਮ ਹੈ, ਇਹਦੇ ਵਿੱਚ ਜੋ ਏ ਆਈ ਹੈ, ਉਹ ਸਾਡੇ ਬੱਚਿਆਂ ਨੂੰ ਗਲਤ ਦਿਸ਼ਾ ਵਿੱਚ ਲੈ ਕੇ ਜਾ ਰਹੀ ਹੈ। ਉਹ ਬੱਚਿਆਂ ਦਾ ਇੰਟਰਸਟ ਵੇਖਦੀ ਆ ਔਰ ਬੱਚਿਆਂ ਨੂੰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਜੋ ਇਹਦੇ ਵਿੱਚ ਜੋ ਪਰੋਸਿਆ ਜਾ ਰਿਹਾ, ਉਹਦੇ ਵਿੱਚੋਂ ਇਹ ਸਾਡੇ ਜਿਹੜੇ ਇਲੈਕਟ੍ਰੋਨਿਕ ਸਾਧਨ ਨੇ, ਉਹ ਉਹੋ ਜਿਹੇ ਹੀ ਜਿਸ ਤਰ੍ਹਾਂ ਦੇ ਬੱਚੇ ਦੀ ਜਿਹੜੀ ਬੁੱਧੀ ਹੈ, ਉਸੇ ਤਰ੍ਹਾਂ ਦਾ ਉਹਨੂੰ ਦਿਖਾ ਕੇ ਅਤੇ ਉਸ ਨੂੰ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੀ। ਇਸ ਕਰਕੇ ਅਸੀਂ ਇਹਨਾਂ ਨੂੰ ਚਾਹੁੰਦੇ ਹਾਂ ਕਿ ਇਹ ਜਿਹੜੇ ਬਿਜਲਈ ਸਾਧਨ ਹੈ ਸਾਡੇ, ਜਿਹੜਾ ਮੋਬਾਇਲ ਹੈ ਜਾਂ ਕੋਈ ਹੋਰ ਇੰਟਰਨੈਟ ਦਾ ਮਾਧਿਅਮ ਹੈ, ਇਹਦੇ ਤੋਂ ਥੋੜ੍ਹਾ ਜਿਹਾ ਬਚਣ ਜਾਂ ਇਹਦੀ ਸੁਚੱਜੀ ਵਰਤੋਂ ਕਰਨ।
ਅੱਜ ਸ੍ਰੀ ਗੁਰੂ ਅਰਜਨ ਦੇਵ ਡੇ ਬੋਰਡਿੰਗ ਸਕੂਲ ਵਿੱਚ ਨਵਾਂ ਪਿੰਡ ਵਿੱਚ ਮੈਂ ਉਹਨਾਂ ਦੇ ਬਾਈਵੇਂ ਸਾਲਾਨਾ ਸਮਾਗਮ ਵਿੱਚ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ ਸ਼ਿਰਕਤ ਕੀਤੀ ਹੈ। ਬਹੁਤ ਹੀ ਇਸ ਸਕੂਲ ਨਾਲ ਸਾਡਾ ਬਹੁਤ ਵਧੀਆ ਮਾਨ ਸਨਮਾਨ ਇਹ ਸਾਨੂੰ ਦਿੰਦੇ ਹਨ। ਹਰੇਕ ਐਕਟੀਵਿਟੀ ਜੋ ਵੀ ਹੋਵੇ, ਇੱਥੇ ਮੰਤਰੀ ਸਾਹਿਬ ਨੂੰ ਸੱਦਾ ਦਿੰਦੇ ਹਨ ਔਰ ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਸਾਰੀ ਟੀਮ ਨੇ, ਸਾਰੇ ਸਿੱਖਿਆ ਵਿਭਾਗ ਦੇ ਅਧਿਕਾਰੀ, ਸ਼ਾਸਤਰੀ, ਸਿੱਖਿਆ ਸ਼ਾਸਤਰੀ ਸਾਰੇ ਇੱਥੇ ਆਏ ਹਨ। ਬਹੁਤ ਵਧੀਆ ਉਹਨਾਂ ਨੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਔਰ ਉਹਨਾਂ ਨੂੰ ਜ਼ਿੰਦਗੀ ਵਿੱਚ ਕਾਮਯਾਬ ਇਨਸਾਨ ਬਣਾਉਣ ਲਈ ਸਿੱਖਿਆ ਦੀ ਔਰ ਉਹਨਾਂ ਦੀ ਆਲ ਰਾਊਂਡ ਡਿਵੈਲਪਮੈਂਟ ਲਈ ਉਹਨਾਂ ਨੂੰ ਬਹੁਤ ਸਾਰੀਆਂ ਬਲੈਸਿੰਗਸ, ਆਸ਼ੀਰਵਾਦ ਮੰਤਰੀ ਸਾਹਿਬ ਅਤੇ ਸਾਰਿਆਂ ਨੇ ਬੱਚਿਆਂ ਨੂੰ ਔਰ ਮਾਪਿਆਂ ਨੂੰ ਦਿੱਤੀਆਂ। Thank you.